ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ, ਵੀਰਾ ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ।
ਵੀਰਾ ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ, ਵੀਰਾ ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ।
ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ।
ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ।
ਭੈਣਾਂ ਗਿਆ ਸੀ ਮੈਂ ਪਾਂਦੇ ਕੋਲ ਸਾਹ ਸਦਾਵਣ ਨੂੰ, ਭੈਣਾਂ ਗਿਆ ਸੀ ਮੈਂ ਪਾਂਦੇ ਕੋਲ ਸਾਹ ਸਦਾਵਣ ਨੂੰ।
ਵੀਰਾ ਗਿਆ ਸੀ ਮੈਂ ਪਾਂਦੇ ਕੋਲ ਸਾਇਆ ਸਦਾਵਣ ਨੂੰ, ਵੀਰਾ ਗਿਆ ਸੀ ਮੈਂ ਪਾਂਦੇ ਕੋਲ ਸਾਇਆ ਸਦਾਵਣ ਨੂੰ।
ਵੀਰਾ ਸਾਹਸ ਦਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ। ਵੀਰਾ ਸਾਹਸ ਦਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ।
ਵੀਰਾ ਸਾਇਆ ਸਦਾਵੇ ਤੇਰਾ ਬਾਪ, ਤੈਨੂੰ ਵੀ ਫਿਕਰ ਪਿਆ। ਵੀਰਾ ਸਾਇਆ ਸਦਾਵੇ ਤੇਰਾ ਬਾਪ, ਤੈਨੂੰ ਫਿਕਰ ਪਿਆ।
ਵੀਰਾ ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ, ਵੀਰਾ ਚੰਨਨ ਮਨਨ ਦੀ ਰਾਤ ਤਾਰਾ ਸਿਖਰ ਗਿਆ।
ਵੀਰਾ ਚੰਨਨ।